ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਸਵਾਗਤ। ਅੱਜ ਵਿਧਾਨ ਸਭਾ ਹਲਕਾ ਖੇਮਕਰਨ ਅੰਦਰ ਭਾਰੀ ਸਿਆਸੀ ਹਲਚਲ ਹੋਈ, ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਉਹਨਾਂ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਵਿਧਾਇਕ ਸਰਵਣ ਸਿੰਘ ਧੁੰਨ ਅਤੇ ਤਲਬੀਰ ਸਿੰਘ ਗਿੱਲ ਦੀ ਅਗਵਾਈ ਹੇਠ ਵਰਿੰਦਰਜੀਤ ਸਿੰਘ ਗਿੱਲ ਕਾਜੀਚੱਕ, ਚੇਅਰਮੈਨ ਬਲਾਕ ਸੰਮਤੀ ਸੁਖਬੀਰ ਸਿੰਘ ਚੂੰਗ, ਗੁਰਵਿੰਦਰ ਸਿੰਘ ਪੰਜਵੜ ਸਾਬਕਾ ਐਮਸੀ ਭਿੱਖੀਵਿੰਡ, ਇਕਬਾਲ ਸਿੰਘ ਵੀਰਮ, ਭੁਪਿੰਦਰ ਸਿੰਘ ਕੰਡਾ ਤੋਂ ਇਲਾਵਾ ਸਾਬਕਾ ਵਿਧਾਇਕ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੀ ਸੱਜੀ ਖੱਬੀ ਬਾਂਹ ਸਮਝੇ ਜਾਂਦੇ ਖਾਲੜਾ ਤੋਂ ਬਾਊ ਪਰਮਜੀਤ ਸਿੰਘ ਸ਼ਰਮਾ, ਬਾਊ ਦਿਨੇਸ਼ ਸ਼ਰਮਾ ਆਪਣੇ ਵੱਡੀ ਗਿਣਤੀ ਸਾਥੀਆਂ ਸਮੇਤ ਅਕਾਲੀ ਦਲ ਨੂੰ ਸਦਾ ਲਈ ਅਲਵਿਦਾ ਆਖ ਕੇ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਅੱਜ ਆਮ ਆਦਮੀ ਪਾਰਟੀ ਅੰਦਰ ਸ਼ਾਮਲ ਹੋ ਗਏ। ਇਸੇ ਤਰ੍ਹਾਂ ਪਿੰਡ ਵੀਰਮਾ ਤੋਂ ਰੂਪ ਸਿੰਘ, ਜਥੇਦਾਰ ਬਲਵਿੰਦਰ ਸਿੰਘ, ਬਸੰਤ ਸਿੰਘ, ਰਣਬੀਰ ਸਿੰਘ, ਕੁਲਵੰਤ ਸਿੰਘ, ਸੁਖਬੀਰ ਸਿੰਘ, ਸਰਵਣ ਸਿੰਘ, ਰਿਸ਼ਪਾਲ ਸਿੰਘ, ਹਰਪਾਲ ਸਿੰਘ, ਅਮਰਜੀਤ ਸਿੰਘ ਅਤੇ ਵੱਡੀ ਗਿਣਤੀ 'ਚ ਹੋਰ ਵੀ ਵਿਅਕਤੀਆਂ ਨੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਅੰਦਰ ਸ਼ਮੂਲੀਅਤ ਕੀਤੀ। ਇਸੇ ਤਰ੍ਹਾਂ ਭਿੱਖੀਵਿੰਡ ਤੋਂ ਸਾਬਕਾ ਸਰਪੰਚ ਹਰਜਿੰਦਰ ਸਿੰਘ, ਵਿਨੇ ਮਲਹੋਤਰਾ, ਸੋਨੂ ਮਲਹੋਤਰਾ ਅਤੇ ਉਹਨਾਂ ਦੇ ਵੱਡੀ ਗਿਣਤੀ 'ਚ ਸਾਥੀਆਂ ਨੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਅੰਦਰ ਸ਼ਾਮਲ ਹੋਣ ਦਾ ਫੈਸਲਾ ਕੀਤਾ, ਜਿਨ੍ਹਾਂ 'ਚ ਨਰਵੈਲ ਸਿੰਘ ਫੌਜੀ, ਸ਼ਮਸ਼ੇਰ ਸਿੰਘ ਸ਼ੇਰਾ, ਪ੍ਰਗਟ ਸਿੰਘ, ਜਗਰਾਜ ਸਿੰਘ, ਗੁਰਵਿੰਦਰ ਸਿੰਘ, ਕਰਮਜੀਤ ਸਿੰਘ, ਮਲਕੀਤ ਸਿੰਘ, ਸੁਖਵੰਤ ਸਿੰਘ, ਇੰਦਰਜੀਤ ਕੌਰ, ਕੁਲਵਿੰਦਰ ਸਿੰਘ, ਵੀਨਾ ਰਾਣੀ, ਕੁਲਵਿੰਦਰ ਕੌਰ, ਸਤਵਿੰਦਰ ਕੌਰ, ਸੈਮ ਸੀ, ਜਸਜੀਤ ਸਿੰਘ, ਬਿੰਦਰ ਸਿੰਘ ਢੋਲੀ, ਹਰਵੀਰ ਸਿੰਘ, ਰੋਹਿਤ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਾਥੀਆਂ ਨੇ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਅੰਦਰ ਸ਼ਮੂਲੀਅਤ ਕੀਤੀ। ਇਹਨਾਂ ਸਾਰਿਆਂ ਨੂੰ ਵਿਧਾਇਕ ਸਰਵਣ ਸਿੰਘ ਧੁੰਨ ਨੇ ਬੜੇ ਗਰਮਜੋਸ਼ੀ ਨਾਲ ਆਮ ਆਦਮੀ ਪਾਰਟੀ ਅੰਦਰ ਸ਼ਾਮਲ ਕਰਦਿਆਂ ਉਹਨਾਂ ਨੂੰ ਪੂਰਾ ਮਾਣ ਸਨਮਾਨ ਦੇਣ ਦਾ ਭਰੋਸਾ ਦਿੱਤਾ। ਇਸੇ ਤਰ੍ਹਾਂ ਵਰਿੰਦਰ ਵੀਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਕੈਬਨਿਟ ਮੰਤਰੀ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਇੱਕ ਪੈਲਸ ਅੰਦਰ ਹੋਏ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਆਮ ਆਦਮੀ ਪਾਰਟੀ ਅੰਦਰ ਸ਼ਾਮਲ ਕੀਤਾ ਗਿਆ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਵਿਰਸਾ ਦੇ ਮੂੰਹੋਂ ਨਿਕਲ ਗਿਆ, ਇਹਨਾਂ ਬੰਦਿਆਂ ਦੀ ਬਦੌਲਤ ਹੋਇਆ। ਅੱਜ ਕੱਲ੍ਹ ਨਹੀਂ ਉਹ ਕਹਿੰਦਾ, ਕਿਉਂਕਿ ਅੱਜ ਕੱਲ੍ਹ ਉਹ ਕਹਿੰਦਾ ਹਮ ਹੈ, ਜੋ ਕੁਝ ਕਰਦੇ ਅਸੀਂ ਕਰਦੇ ਆ, ਹੋਰ ਕੋਈ ਨਹੀਂ ਕਰਦਾ। ਸਰਦਾਰ ਬਿਕਰਮ ਸਿੰਘ ਮਜੀਠੀਆ, ਉਹ ਮੇਰੇ ਘਰ ਉਦੋਂ ਬੇਟਾ ਹੋਇਆ, ਉਹ ਮੈਨੂੰ ਕਹਿੰਦੇ, ਚੱਲ ਵੀ ਤੇਰੇ ਘਰ ਵੀ ਜਾਣਾ, ਤੇਰੇ ਬੱਚੇ ਨੂੰ ਅਸੀਂ ਪਿਆਰ ਦੇ ਕੇ ਆਉਣਾ। ਮੈਨੂੰ ਯਾਦ ਉਦੋਂ ਡਾਕਟਰ ਰਤਨ ਸਿੰਘ ਅਜਨਾਲਾ ਜੀ ਨਾਲ ਉਹ ਮੇਰੇ ਘਰ ਆਏ। ਮੈਨੂੰ ਉਹਨਾਂ ਨੇ ਕਿਹਾ ਕਿ ਯਾਰ ਤਲਬੀਰ, ਤੁਸੀਂ ਨਾ ਦੋਵੇਂ ਜਾਣੇ ਮੇਰੀ ਇਲੈਕਸ਼ਨ ਦੇ ਵਿੱਚ ਆ ਕੇ ਤੇ ਕੰਮ ਕਰੋ, ਮੇਰੇ ਹਲਕੇ 'ਚ ਕੰਮ ਕਰੋ। ਮੈਂ ਐਤਕੀਂ ਮਜੀਠੀਓਂ ਇਲੈਕਸ਼ਨ ਲੜਨੀ ਹੈ। 2 ਸਾਲ ਪਹਿਲਾਂ ਦੀਆਂ ਗੱਲਾਂ ਸਨ, 2 ਸਾਲ ਪਹਿਲਾਂ ਦੀਆਂ ਗੱਲਾਂ ਹੈ। ਅਸੀਂ ਭਰਾਓ ਸਿੱਧੀ ਤੇ ਸਪਸ਼ਟ ਗੱਲ ਕਵਾਂ, ਮੈਂ ਝੱਕਦਾ ਨਹੀਂ ਹੁੰਦਾ। ਅੱਜ ਬਹੁਤ ਮਹਾਰਾਜ ਦਾ ਦਿੱਤਾ ਸਭ ਕੁਝ ਆ। ਰੱਬ ਨੇ ਧੀ ਵੀ ਦਿੱਤੀ, ਰੱਬ ਨੇ ਪੁੱਤ ਵੀ ਦਿੱਤਾ, ਰੱਬ ਨੇ ਰੋਟੀ ਪਾਣੀ ਵੀ ਵਧੀਆ ਦਿੱਤਾ, ਕੋਈ ਕਮੀ ਨਹੀਂ। ਔਰ ਅਸੀਂ ਝੋਲਾ ਚੁੱਕ ਕੇ, ਪੁੱਛੋ ਸਰਵਣ ਸਿੰਘ ਨੂੰ, ਅਸੀਂ ਦੋਵੇਂ ਜਾਣੇ ਇਹਨਾਂ ਹੱਥਾਂ ਦੇ ਨਾਲ ਉਸ ਬਿਕਰਮ ਸਿੰਘ ਮਜੀਠੀਆ ਦੇ ਪੋਸਟਰ ਕੰਧਾਂ ਨਾਲ ਲਾਉਂਦੇ ਰਹੇ। ਦੱਸ ਸਰਵਣ ਸਾਹਿਬ, ਲਾਉਂਦੇ ਰਹੇ ਕਿ ਨਹੀਂ ਲਾਉਂਦੇ ਰਹੇ? ਬੋਰਡ, ਉਦੋਂ ਸਾਈਨ ਬੋਰਡ ਨਵੇਂ ਨਵੇਂ ਲੱਗ ਚੱਲੇ ਸੀਗੇ, ਆ ਹੋਰਡਿੰਗਸ ਬੋਰਡ। ਅਸੀਂ ਆਪ ਮਜੀਠੇ ਦੇ ਵਿੱਚ ਟੋਏ ਪੁੱਟ ਪੁੱਟ ਕੇ ਸੱਬਲਾਂ ਦੇ ਨਾਲ ਵਾਂਸ ਗੱਡ ਗੱਡ ਕੇ ਉੱਥੇ ਬੋਰਡ ਲਾਉਣੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਅਸੀਂ ਲੋਕਾਂ ਕੋਲ ਜਾਣਾ, ਅਸੀਂ ਲੋਕਾਂ ਕੋਲ ਜਾਣਾ, ਲੋਕਾਂ ਨੂੰ ਅਸੀਂ ਦੱਸਣਾ ਕਿ ਤੁਹਾਡੇ ਹਲਕੇ ਦੇ ਵਿੱਚ ਇੱਕ ਬਹੁਤ ਵੱਡਾ ਲੀਡਰ ਆ ਰਿਹਾ, ਜਿਹਦੀ ਬਾਦਲ ਸਾਹਿਬ ਦੇ ਘਰ ਦੇ ਵਿੱਚ ਇੱਕ ਗੱਲ ਹੋਣੀ ਆ। ਅੱਜ ਜਸਵਿੰਦਰ ਵੀ ਇੱਥੇ ਹੋਣਾ ਦਲੇਰੀ ਵਾਲਾ, ਇਹ ਵੀ ਸਾਡੇ ਨਾਲ ਕਦੀ ਕਦੀ ਆਉਂਦਾ ਹੁੰਦਾ ਸੀ। ਸਾਨੂੰ ਮਜੀਠੀਆ ਸਾਹਿਬ ਨੇ ਰਾਤ ਨੂੰ ਸੂਪ ਸਾਹਿਬ ਪਿਆਉਣਾ। ਚਲੋ ਮੈਂ ਕੋਈ ਉਹਨਾਂ ਦੀ ਇੱਜ਼ਤ ਦੇ ਖਿਲਾਫ ਜਾਂ ਸ਼ਾਨ ਦੇ ਖਿਲਾਫ ਗੱਲ ਨਹੀਂ ਕਰਨੀ ਚਾਹੁੰਦਾ। ਸਾਨੂੰ ਉਹਨਾਂ ਨੇ ਬਹਾ ਕੇ ਇਹ ਗੱਲ ਕਹਿਣੀ, ਦੱਸ ਜਸਵਿੰਦਰ ਇੱਧਰ ਆ ਤੂੰ, ਕੀ ਕਹਿੰਦੇ ਹੁੰਦੇ ਸੀ, ਤੈਨੂੰ ਵੀ ਪਤਾ ਹੋਣਾ ਉਦੋਂ। ਕੀ ਕਿਹਾ ਸੀਗਾ?
ਸੁਪਨੇ ਵਿਖਾਓ ਜਿੰਨੇ ਵਿਖਾਏ ਜਾਂਦੇ ਆ।
ਉਹਨਾਂ ਸਾਨੂੰ ਕਹਿਣਾ, ਤੁਸੀਂ ਵੱਡੇ ਵੱਡੇ ਸਬਜ਼ਬਾਜ਼ ਵਿਖਾਓ ਲੋਕਾਂ ਨੂੰ। ਮੈਂ ਸਰਵਣ ਨਾਲ ਬਾਹਰ ਨਿਕਲ, ਮੈਂ ਸਰਵਣ ਸਿੰਘ ਯਾਰ ਆਹ ਗੱਲ ਤੇ ਆ ਝੂਠੀ, ਸਬਜ਼ਬਾਜ਼ ਤੇ ਉੱਥੇ ਵਿਖਾਏ ਜਾਂਦੇ ਜਿੱਥੇ ਬਾਅਦ ਚ ਮੂੰਹ ਨਾ ਵਿਖਾਉਣਾ ਹੋਵੇ। ਆਪਾਂ ਬਾਅਦ ਚ ਵੀ ਇੱਥੇ ਲੋਕਾਂ 'ਚ ਰਹਿਣਾ। ਗੱਲ ਓਨੀ ਕੁ ਕਰੀਏ ਜਿੰਨੀ ਕੁ ਆਪਾਂ ਸਾਰੀ ਉਮਰ ਪਕਾ ਦੇਣੀ ਹੈ। ਸਾਡੇ ਕੋਲ ਨਾਲੇ ਇਹੋ ਜਿਹੀ ਕੋਈ ਭਰਾਓ ਚੂਚ ਚਲਾਕੀ ਵਾਲਾ ਕੰਮ ਹੀ ਨਹੀਂ ਹੈਗਾ ਕਿ ਝੂਠੀ ਸੱਚੀ ਗੱਲ ਕਰੀਏ। ਅਸੀਂ ਉੱਥੇ ਜਾ ਕੇ ਜੋ ਲੋਕਾਂ ਨੂੰ ਦੱਸਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਲੇ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਇੱਕ ਗੱਲ ਆ, ਤੇ ਉੱਥੇ ਪ੍ਰਕਾਸ਼ ਸਿੰਘ ਮਜੀਠੀਆ ਦਾ ਇੱਕ ਪਰਿਵਾਰ ਸੀ ਜਿਹੜਾ ਬੜਾ ਲੰਮਾ ਸਮਾਂ ਜਿਹਦਾ ਕਬਜ਼ਾ ਸੀ ਉਸ ਹਲਕੇ ਦੇ ਵਿੱਚ। ਔਰ ਉਹ ਪਰਿਵਾਰ ਕਹਿੰਦਾ ਸੀਗਾ ਕਿ ਸਾਡੀ ਟਿਕਟ ਕੱਟਣ ਵਾਲਾ ਕੋਈ ਜੰਮਿਆ ਨਹੀਂ, ਸਾਡੀ ਟਿਕਟ ਕੱਟਣ ਵਾਲਾ ਨਹੀਂ ਕੋਈ ਜੰਮਿਆ। ਤੇ ਅਸੀਂ ਜਦੋਂ ਜਾ ਕੇ ਮਜੀਠੀਆ ਸਾਹਿਬ ਨੂੰ ਸ਼ਾਮ ਨੂੰ ਮਿਲਿਆ ਕਰਨਾ, ਅਸੀਂ ਆਖਣਾ ਜੀ ਆਹ ਗੱਲ ਆ। ਉਹਨਾਂ ਨੇ ਕਹਿਣਾ ਤੁਸੀਂ ਮੇਰੀ ਗਰਾਊਂਡ ਬਣਾਓ ਥੱਲੇ, ਇੱਕ ਆਪਾਂ ਰੈਲੀ ਕਰੀਏ, ਰੈਲੀ ਕਰੀਏ ਤੇ ਮੈਂ ਬਾਦਲ ਸਾਹਿਬ ਨੂੰ ਲੈ ਕੇ ਆਉਂਗਾ, ਉਦੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਤੇ ਅਸੀਂ ਵੀ ਉਹਨਾਂ ਨੂੰ ਕਿਹਾ ਗੱਲ ਬਿਲਕੁਲ ਸਹੀ।
ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਮੰਤਰੀ ਸਾਹਿਬ, ਉਹਨਾਂ ਦੇ ਨਾਲ ਮੇਰੇ ਛੋਟੇ ਵੀਰ, ਮੇਰੇ ਭਰਾਵਾਂ ਵਰਗੇ ਯਾਰ ਦਲਬੀਰ ਸਿੰਘ ਜੀ ਗਿੱਲ ਸਾਹਿਬ, ਵਡਾਲੀ ਸਾਹਿਬ, ਚੇਅਰਮੈਨ ਸਾਹਿਬ ਸਾਡੇ ਭਗਵਾਨ ਸਿੰਘ ਜੀ ਕੰਬੋਕੇ ਸਾਹਿਬ, ਮੇਰਾ ਵੀਰ ਬਲਜੀਤ ਖਹਿਰਾ, ਸਾਡੇ ਹੋਰ ਵੀ ਬੜੇ ਸੀਨੀਅਰ ਲੀਡਰ, ਕਿਉਂਕਿ ਲਾਈਨ ਬੜੀ ਲੰਮੀ ਹੈ, ਭਰਾ ਸਾਰੇ ਬੜੇ ਸਤਿਕਾਰਯੋਗ ਆ, ਜਿੰਨੇ ਵੀ ਮੇਰੇ ਵੀਰ ਇੱਥੇ ਬੈਠੇ ਆ। ਅੱਜ ਜਿਹੜੇ ਇੱਥੇ ਭਰਾਓ ਭਰਾ ਸ਼ਾਮਲ ਹੋ ਰਹੇ ਆ, ਉਹਨਾਂ ਨੂੰ ਜੀ ਆਇਆਂ ਕਹਿਣ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੇਰਾ ਵੀਰ ਪ੍ਰਧਾਨ ਸੁਖਬੀਰ ਸਿੰਘ ਜੀ ਚੂੰਗ ਸਾਹਿਬ, ਸਾਡੇ ਵੱਡੇ ਭਰਾ, ਤਲਬੀਰ ਗਿੱਲ ਦੇ ਵੀ ਭਰਾ ਨੇ ਤੇ ਮੇਰੇ ਵੀ ਭਰਾ, ਵਰਿੰਦਰਵੀਰ ਸਿੰਘ ਜੀ ਕਾਲੀਚੱਕ ਸਾਹਿਬ, ਸਾਡੇ ਛੋਟੇ ਵੀਰ ਬਲਵਿੰਦਰ ਸਿੰਘ ਜੀ ਭਗਵਾਨਪੁਰਾ ਜੀ, ਸਾਡਾ ਛੋਟਾ ਵੀਰ ਇਕਬਾਲ ਵੀਰ, ਅਸ਼ੋਕ ਕੁਮਾਰ ਬੰਟੀ ਜੀ, ਸਾਡੇ ਭਰਾ ਗੁਰਵਿੰਦਰ ਸਿੰਘ ਲਾਡਾ ਜੀ, ਸਾਡੇ ਰਣਜੀਤ ਸਿੰਘ ਜੀ ਸਰਪੰਚ ਸਾਹਿਬ ਵੀਰਮ, ਬਾਬਾ ਬਲਬੀਰ ਸਿੰਘ ਜੀ ਮੰਡਲ ਪ੍ਰਧਾਨ ਦਿਆਲਪੁਰਾ, ਭਿੰਦਾ, ਸਾਡਾ ਭਰਾ ਭਿੰਦਰ ਭਿੱਖੀਵਿੰਡ ਭਿੰਦਾ ਜੀ, ਜਸਪਾਲ ਸਿੰਘ ਜੀ ਚੂੰਗ ਸਾਹਿਬ, ਲਾਡਾ ਜੀ ਸਾਡੇ ਬੜੇ ਸਤਿਕਾਰਯੋਗ ਭਰਾ ਐਮਸੀ ਸਾਹਿਬ ਵੀ ਰਹੇ ਨੇ, ਉਹ ਵੀ ਅੱਜ ਸ਼ਾਮਲ ਹੋ ਰਹੇ ਆ। ਸਭ ਤੋਂ ਪਹਿਲਾਂ ਮੈਂ ਤਲਬੀਰ ਸਿੰਘ ਗਿੱਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਸਾਡਾ ਇਹ ਪਰਿਵਾਰ ਅੱਜ ਵੱਡਾ ਪਰਿਵਾਰ ਹੋ ਰਿਹਾ ਹੈ। ਸਾਰੇ ਭਰਾ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ। ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਵੀਰੋ, ਤਲਬੀਰ ਸਿੰਘ ਗਿੱਲ ਭਰਾ ਮੇਰਾ ਬਹੁਤ ਸਾਰੀਆਂ ਗੱਲਾਂ ਕਹਿ ਕੇ ਗਿਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਭਰਾਵੋ, ਅਸੀਂ ਇਕੱਠਿਆਂ ਨੇ ਰਾਜਨੀਤੀ ਸ਼ੁਰੂ ਕੀਤੀ, ਇਕੱਠੇ ਭਰਾਵਾਂ ਨੇ ਸਿਆਸਤ ਸ਼ੁਰੂ ਕੀਤੀ। ਉੱਥੇ 10 ਸਾਲ ਲਗਾਤਾਰ ਮੈਂ ਵੀਰੋ ਤੇ ਤਲਬੀਰ ਅਸੀਂ ਇਕੱਠੇ ਮਜੀਠੀਆ ਸਾਹਿਬ ਨਾਲ ਰਹੇ। ਚਲੋ ਮੈਂ 10 ਸਾਲ ਪਹਿਲਾਂ ਛੱਡ ਕੇ ਆ ਗਿਆ, ਭਾਵੇਂ ਤਲਬੀਰ ਸਿੰਘ ਗਿੱਲ ਉੱਥੇ ਵੀ ਰਿਹਾ। ਮੇਰੇ ਵੀਰੋ, ਸਾਡੇ ਭਰਾਵਾਂ ਵਿੱਚ ਕਦੀ ਕੋਈ ਫਰਕ ਨਹੀਂ ਆਇਆ। ਅਸੀਂ ਹਮੇਸ਼ਾ, ਜੇ ਮੈਂ ਤਲਬੀਰ ਨੂੰ ਕੋਈ ਕੰਮ ਕਹਿਤਾ, ਉਹਨੇ ਮੈਨੂੰ ਵੱਡਾ ਭਰਾ ਮੰਨ ਕੇ ਕਦੀ ਵੀ ਕਿਸੇ ਗੱਲ ਤੋਂ ਨਾ ਨਹੀਂ ਕੀਤੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਵੀ ਕੰਮ ਹੁੰਦਾ ਸੀ, ਤਲਬੀਰ ਨੂੰ ਸੁਨੇਹਾ ਲਾ ਦੇਣਾ ਵੀ ਗਿੱਲ ਸਾਹਿਬ ਆਹ ਕੰਮ ਆ, ਤੇ ਉਹਨੇ ਭਰਾਵੋ ਕਦੀ ਉਹਨੇ ਵੀ ਫਰਕ ਨਹੀਂ ਸਮਝਿਆ ਤੇ ਨਾ ਹੀ ਅਸੀਂ ਫਰਕ ਸਮਝਿਆ। ਅੱਜ ਮੈਂ ਸਮਝਦਾ ਅਸੀਂ ਭਰਾ ਭਰਾ ਫੇਰ ਇੱਕ ਪਰਿਵਾਰ ਵਿੱਚ ਇਕੱਠੇ ਹੋਏ ਆ। ਮੇਰੇ ਲਈ ਐਦੋਂ ਵੱਧ ਖੁਸ਼ੀ ਕੋਈ ਹੋ ਹੀ ਨਹੀਂ ਸਕਦੀ, ਕਿਉਂਕਿ ਭਰਾਓ, ਤਲਬੀਰ ਸਿੰਘ ਗਿੱਲ ਇੱਕ ਧੜੱਲੇਦਾਰ ਲੀਡਰ ਹੈ। ਦਲਬੀਰ ਸਿੰਘ ਗਿੱਲ ਨਾਲ ਵਡਾਲੀ ਸਾਹਿਬ ਆਪਣੇ ਭਰਾ ਉਹਨਾਂ ਦੇ ਸ਼ਾਮਲ ਹੋਏ ਆ, ਉਹ ਵੀ ਬੜਾ ਵੱਡਾ ਪਰਿਵਾਰ ਹੈ, ਅਕਾਲੀ ਦਲ ਦਾ ਥੰਮ ਰਿਹਾ। ਸਾਡੇ ਚਾਚੂ ਜੀ ਬੈਠੇ ਆ, ਉਹ ਵੀ ਨਾਲ ਆਏ ਆ। ਆਪਣੇ ਭਾਵੇਂ ਅੰਮ੍ਰਿਤਸਰ ਰਹਿੰਦੇ ਆ, ਪਰ ਭਰਾਓ ਖਾਲੜ ਜਿਹੜਾ ਧਰਤੀ ਉੱਥੇ ਉਹਨਾਂ ਦਾ ਜਨਮ ਹੈ ਤੇ ਆਪਣੇ ਬਜ਼ੁਰਗਾਂ ਨਾਲ ਦੀ ਬਹੁਤ ਵੱਡੀ
ਆਪਦੇ ਆਂਗਾਂ ਸਾਕਾਂ ਨੂੰ, ਆਂਢ ਗੁਆਂਢ ਸਾਰਿਆਂ ਨੂੰ ਬੇਨਤੀ ਕਰੋ ਵੀ ਆਪਣੀ ਸਰਕਾਰ ਜਿਹੜੀ ਆ, ਉਹਦਾ ਹੁਣ ਜਿਹੜਾ ਵਾ ਸੈਮੀ ਫਾਈਨਲ ਆ ਗਿਆ ਜਾਂ ਫਿਰ ਫਾਈਨਲ 27 ਦੇ ਵਿੱਚ ਹੋਣਾ ਤੇ 27 ਤੋਂ ਬਾਅਦ ਭਰਾਵੋ ਹੁਣ ਪ੍ਰਧਾਨ ਮੰਤਰੀ ਇੰਡੀਆ ਅਲਾਇੰਸ ਦਾ ਬਣੂ ਤੇ 2029 ਦੇ ਵਿੱਚ ਇੱਥੇ ਤੁਸੀਂ ਤੇ ਇੱਥੇ ਮੈਂ, ਭਾਰਤ ਦੀ ਸਭ ਤੋਂ ਵੱਡੀ ਪਾਰਟੀ ਬਣੂ ਆਮ ਆਦਮੀ ਪਾਰਟੀ ਤੇ 2029 ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ ਸ਼੍ਰੀ ਅਰਵਿੰਦ ਕੇਜਰੀਵਾਲ। ਤੇ ਭਰਾਵੋ, ਆਮ ਆਦਮੀ ਪਾਰਟੀ ਦਾ ਪਰਿਵਾਰ ਦਿਨ ਬ ਦਿਨ ਵੱਡਾ ਹੋ ਰਿਹਾ। ਤੇ ਜੇ ਗੱਲ ਕਰੀਏ ਅਕਾਲੀ ਦਲ ਦੀ, ਸਭ ਤੋਂ ਵੱਧ ਅਕਾਲੀ ਦਲ 'ਚ ਚੱਲਦੀ ਸੁਖਬੀਰ ਸਿੰਘ ਬਾਦਲ ਦੀ, 2 ਨੰਬਰ ਲੀਡਰ ਬਿਕਰਮ ਸਿੰਘ ਮਜੀਠੀਆ। ਤੇ ਭਰਾਵੋ, ਬਿਕਰਮ ਸਿੰਘ ਮਜੀਠੀਆ ਦੀਆਂ ਸੱਜੀਆਂ ਖੱਬੀਆਂ ਬਾਹਵਾਂ, ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਸਟੈਂਡ ਕੀਤਾ, ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਸਿਆਸਤ ਦੇ ਵਿੱਚ ਉਤਲੀ ਪੌੜੀ ਤੇ ਲੈ ਕੇ ਗਏ, ਸਰਦਾਰ ਸਰਵਣ ਸਿੰਘ ਤੇ ਧੁੰਨ ਤੇ ਤਲਬੀਰ ਸਿੰਘ ਗਿੱਲ। ਜੇ ਉਹਨਾਂ ਨੇ, ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਨੂੰ ਨਾਲ ਨਹੀਂ ਰਹਿਣ ਦਿੱਤਾ, ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਨੇ ਛੱਡਿਆ, ਬਿਕਰਮ ਸਿੰਘ ਮਜੀਠੀਏ ਨੇ ਇਹਨਾਂ ਨੂੰ ਧੱਕੇ ਮਾਰ-ਮਾਰ ਕੇ ਘਰੋਂ ਬਾਹਰ ਕੱਢਿਆ, ਪਾਰਟੀ ਚੋਂ ਬਾਹਰ ਕੱਢਿਆ। ਭਰਾਵੋ, ਜਦੋਂ ਕਿਸੇ ਦੀ ਸੁਣਵਾਈ ਨਾ ਹੋਵੇ, ਜਦੋਂ ਕਿਸੇ ਦਾ ਕੋਈ ਕੰਮ ਨਾ ਹੋਵੇ, ਜਦੋਂ ਕੋਈ ਉੱਠਣ ਲੱਗੇ, ਲੀਡਰ ਵਧਣ ਲੱਗੇ ਤੇ ਉਹਦੀ ਵਿਰੋਧਤਾ ਸ਼ੁਰੂ ਹੋ ਜੇ, ਤੇ ਭਰਾਵੋ ਫਿਰ ਤਲਬੀਰ ਗਿੱਲ ਵਾਲੇ ਫੈਸਲੇ ਲੈਣੇ, ਮੈਂ ਤਾਂ ਕਹਿੰਦਾ ਜਾਇਜ਼ ਗੱਲ ਆ। ਜਦੋਂ ਜਿਹੜੇ ਘਰ 'ਚ ਇੱਜ਼ਤ ਨਹੀਂ, ਜਿਹੜੀ ਪਾਰਟੀ 'ਚ ਸੁਣਵਾਈ ਨਹੀਂ, ਉਸ ਪਾਰਟੀ ਨੂੰ ਛੱਡਣਾ ਹੀ ਬਿਹਤਰ ਹੋਊਗਾ। ਤੇ ਭਰਾਵੋ, ਉਹ ਕਹਿੰਦੇ ਨਾ, ਪਰਮਾਤਮਾ ਲੱਤ ਨਹੀਂ ਮਾਰਦਾ, ਮੱਤ ਮਾਰਦਾ। ਇਹਨਾਂ ਦੀ ਮੱਤ ਮਾਰੀ ਗਈ ਆ ਤੇ ਇਹਨਾਂ ਨਾਲ ਜਿਹੜੇ ਚੰਗੇ ਸਾਥੀ ਆ, ਉਹ ਛੱਡ
ਬਾਬਾ, ਜਿਹੜੇ ਲੋਕ ਅੱਜ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ?
ਅੱਜ ਮੇਰੇ ਸਤਿਕਾਰਯੋਗ ਵੱਡੇ ਭਰਾ ਐਮਐਲਏ ਖੇਮਕਰਨ ਸਰਦਾਰ ਸਰਵਣ ਸਿੰਘ ਧੁੰਨ ਤੇ ਤਲਬੀਰ ਗਿੱਲ, ਜਿਹੜੇ ਅਕਾਲੀ ਦਲ ਚੋਂ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਉਹਨਾਂ ਦੀ ਅਗਵਾਈ ਦੇ ਵਿੱਚ ਤਕਰੀਬਨ ਸਾਰੇ ਪਿੰਡਾਂ ਦੇ ਵਿੱਚੋਂ ਵੱਡਾ ਕਾਫਲਾ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਇਆ ਤੇ ਦਿਨ ਬ ਦਿਨ ਆਮ ਆਦਮੀ ਪਾਰਟੀ ਦਾ ਕਾਫਲਾ ਵੱਡਾ ਹੋ ਰਿਹਾ। ਲੋਕ ਸਭਾ ਖਡੂਰ ਸਾਹਿਬ ਆਮ ਆਦਮੀ ਪਾਰਟੀ ਦੀ ਹੱਬ ਬਣ ਗਈ ਆ। ਪ੍ਰਮਾਤਮਾ ਕਿਰਪਾ ਕਰੇ, ਘੱਟ ਤੋਂ ਘੱਟ 2 ਲੱਖ ਦੀ ਲੀਡ ਪੂਰੀ ਲੋਕ ਸਭਾ ਦੇ ਵਿੱਚੋਂ ਸੰਗਤ ਦਵਾਊਗੀ ਤੇ ਵੱਡੀ ਲੀਡ ਨਾਲ ਜਿੱਤ ਕੇ ਦਾਸ ਇਹ ਵਾਅਦਾ ਕਰਦਾ ਆਪਦੇ ਵੋਟਰਾਂ ਸਪੋਰਟਰਾਂ ਨਾਲ, ਆਮ ਆਦਮੀ ਪਾਰਟੀ ਦੇ ਸਾਥੀਆਂ ਨਾਲ ਤੇ ਜਿੰਨੇ ਵੀ ਲੋਕ ਸਭਾ ਖਡੂਰ ਸਾਹਿਬ ਦੇ ਬਾਸ਼ਿੰਦੇ ਆ ਕਿ ਦਾਸ ਰਾਤ ਦਿਨ ਇਮਾਨਦਾਰੀ ਨਾਲ, ਤਨਦੇਹੀ ਨਾਲ ਮਿਹਨਤ ਕਰਦਾ ਰਹੂਗਾ ਤੇ ਲੋਕ ਸਭਾ ਖਡੂਰ ਸਾਹਿਬ ਲਈ ਇੰਡਸਟਰੀ ਤੇ ਜੋ ਪੈਕੇਜ ਬਣਦੇ ਆ ਸਾਡੇ, ਉਹ ਲੈ ਕੇ ਆਵਾਂਗੇ, ਤਾਂ ਜੋ ਸਾਡੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਵਿਦੇਸ਼ਾਂ ਨੂੰ ਜਾਂਦੇ ਆ, ਹਰ ਸਾਲ ਹਜ਼ਾਰਾਂ ਕਰੋੜ ਰੁਪਈਆ ਵਿਦੇਸ਼ਾਂ 'ਚ ਜਾਂਦੇ ਆ ਸਾਡਾ, ਜਿਹੜੇ ਬੱਚੇ ਜਾਂਦੇ ਪਏ ਆ, ਜ਼ਮੀਨਾਂ ਵੇਚਦੇ ਪਏ ਆ, ਜ਼ਮੀਨਾਂ ਤੇ ਲੋਨ ਚੁੱਕ ਕੇ ਬੱਚੇ ਬਾਹਰ ਜਾਂਦੇ ਆ, ਉਹ ਸਾਰੇ ਪੈਸੇ ਪੰਜਾਬ 'ਚ ਇਨਵੈਸਟ ਕਰਨ ਬੱਚੇ ਤੇ ਨਾਲ ਇੱਥੇ ਰੁਜ਼ਗਾਰ ਮਿਲੇ ਤੇ ਨਾਲ ਸਾਡੇ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਜਿਹੜੇ ਦੇਸ਼ ਦੀ, ਜਿਹੜੇ ਸੂਬੇ ਦੀ ਨੌਜਵਾਨ ਪੀੜ੍ਹੀ ਵਿਦੇਸ਼ ਨੂੰ ਤੁਰੀ ਜਾਵੇ ਤੇ ਉਹ ਜਿਹੜਾ ਸੂਬਾ, ਉਹ ਦੇਸ਼ ਆ, ਉਹ ਆਰਥਿਕ ਕਮਜ਼ੋਰੀ ਵਾਲੇ ਪਾਸੇ ਜਾਣਾ। ਇੱਕ ਪੈਸਾ ਜਾ ਰਿਹਾ, ਇੱਕ ਸਾਡੀ ਜਵਾਨੀ ਬਾਹਰ ਜਾ ਰਹੀ ਹੈ। ਉਹਨੂੰ ਰੋਕਣ ਲਈ ਪੂਰੀ ਵਾਹ ਲਾਵਾਂਗੇ ਤੇ ਸਾਡੇ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਵਸੀਲੇ ਜਿਹੜੇ ਉਹ ਪੈਦਾ ਕਰਾਂਗੇ।
ਜਿੱਦਾਂ ਕੁਲਬੀਰ ਸਿੰਘ ਜੀਰਾ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣੀ ਖਲੋਤੇ ਆ ਔਰ ਵਿਰਸਾ ਸਿੰਘ ਵਲਟੋਹਾ ਖਲੋਤੇ ਆ, ਤੁਸੀਂ ਸਰ ਕਿਹਦੇ ਨਾਲ ਆਪਣਾ ਮੁਕਾਬਲਾ ਮੰਨਦੇ ਹੋ?
ਦੇਖੋ, ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ। ਪਰਮਾਤਮਾ ਕਿਰਪਾ ਕਰੇ, ਵੱਡੀ ਲੀਡ ਨਾਲ ਜਿੱਤਾਂਗੇ। ਇਹ ਲੋਕਾਂ ਨੇ ਫਰਕ ਕੱਢਣਾ। ਆਮ ਆਦਮੀ ਪਾਰਟੀ ਸੱਚ ਆ, ਇਹ ਜਿੰਨੀਆਂ ਰਵਾਇਤੀ ਪਾਰਟੀਆਂ ਝੂਠ ਹੈ, ਝੂਠ ਤੇ ਚੱਲਦੀਆਂ ਪਈਆਂ। ਪਰਮਾਤਮਾ ਕਿਰਪਾ ਕਰੂਗਾ, ਸਾਨੂੰ ਫਤਵਾ ਮਿਲੇਗਾ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ 2 ਸਾਲਾਂ 'ਚ ਕੰਮ ਕੀਤੇ ਆ ਨਾ, ਕਿਸੇ ਨਾਲ ਵਿਤਕਰਾ ਨਹੀਂ, ਕਿਸੇ ਨਾਲ ਭੇਦਭਾਵ ਨਹੀਂ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ। ਲੋਕਾਂ ਦੀ ਸਰਕਾਰ ਆ, ਲੋਕ ਖੁਸ਼ ਨੇ ਸਰਕਾਰ ਦੇ ਕੰਮਾਂ ਤੋਂ। ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ, ਕਿਸਾਨਾਂ ਨੂੰ ਖੇਤਾਂ 'ਚ ਬਿਜਲੀ ਵਾਧੂ ਮਿਲ ਰਹੀ ਆ। ਪਹਿਲੀਆਂ ਸਰਕਾਰਾਂ 'ਚ ਸਰਕਾਰੀ ਜਾਇਦਾਦਾਂ ਵੇਚ ਕੇ ਤੇ ਲੀਡਰਾਂ ਦੇ ਘਰ ਭਰਦੇ ਸੀ, ਹੁਣ ਵਾਲੀ ਸਰਕਾਰ ਦੇ ਵਿੱਚ ਪ੍ਰਾਈਵੇਟ ਜਾਇਦਾਦਾਂ ਖਰੀਦ ਕੇ ਸਰਕਾਰ ਨੂੰ ਮਿਲ ਰਹੀਆਂ। ਜੇ ਥਰਮਲ ਪਲਾਂਟ ਦੀ ਗੱਲ ਕਰੀਏ ਤੇ ਸਰਕਾਰੀ ਕੋਲਾ ਇੱਥੇ ਬਣ ਰਿਹਾ, ਨਹੀਂ ਤੇ ਪਿਛਲੀਆਂ ਸਰਕਾਰਾਂ 'ਚ ਕਮਿਸ਼ਨ ਲਏ ਜਾਂਦੇ ਸੀ ਕੋਲ ਮਾਈਨਾਂ ਜਿਨ੍ਹਾਂ ਦੀਆਂ ਪ੍ਰਾਈਵੇਟ ਸੀ ਉਹਨਾਂ ਤੋਂ, ਤੇ ਸਰਕਾਰ ਪੰਜਾਬ ਦੀ ਜਿਹੜੀ ਆ ਉਹ ਕੋਲਾ ਖਰੀਦਦੀ ਸੀ ਪ੍ਰਾਈਵੇਟ ਖਾਨਾਂ ਤੋਂ। ਹੁਣ ਸਾਡੀ ਸਰਕਾਰ ਦੀ ਕੋਲ ਮਾਈਨ ਚੱਲ ਰਹੀ ਆ, ਵਾਧੂ ਕੋਲਾ ਆ ਰਿਹਾ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ। ਇਮਾਨਦਾਰੀ ਦੇ ਤੌਰ ਤੇ ਪੂਰੇ ਦੇਸ਼ 'ਚ ਨਹੀਂ, ਪੂਰੀ ਦੁਨੀਆ 'ਚ ਦਿਸ਼ਾ ਤੇ ਦਸ਼ਾ ਚੇਂਜ ਕਰਤੀ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਵੀ ਇਮਾਨਦਾਰੀ ਨਾਲ ਵੀ ਰਾਜਨੀਤੀ ਕੀਤੀ ਜਾ ਸਕਦੀ ਹੈ। ਪਰਮਾਤਮਾ ਕਿਰਪਾ ਕਰੇ, 13 ਦੇ 13 ਜਿਹੜੇ ਸਾਡੇ ਉਮੀਦਵਾਰ ਆ, ਵੱਡੀ ਲੀਡ ਨਾਲ ਜਿਤਾਉਣਗੇ ਲੋਕ। ਇਹ ਲੋਕਾਂ ਦੀ ਮਰਜ਼ੀ ਆ, ਇਹ ਲੋਕਾਂ ਨੇ ਫਤਵਾ ਦੇਣਾ। ਲੋਕ ਚਾਹਣ ਬੰਦਾ ਅਰਸ਼ ਤੇ, ਲੋਕ ਚਾਹਣ ਬੰਦਾ ਫਰਸ਼ ਤੇ।
ਜਿੱਦਾਂ ਸਰ ਵਾਰ-ਵਾਰ ਨਸ਼ੇ ਦਾ ਜ਼ਿਕਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਨਸ਼ਾ ਉਦਾਂ ਹੀ ਬਰਕਰਾਰ ਹੈ, ਉਹਦੇ ਬਾਰੇ ਕੀ ਕਹਿਣਾ?
ਵੇਖੋ, ਜਿਹੜਾ ਨਸ਼ਾ ਹੈ ਨਾ, ਇਹ ਪ੍ਰੋਬਲਮ ਅੱਜ ਦੀ ਨਹੀਂ ਜਾਂ ਇਹ ਇਕੱਲੀ ਪੰਜਾਬ ਦੀ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਆਪਾਂ ਵੇਖਦੇ ਨਹੀਂ, ਕੈਨੇਡਾ, ਅਮਰੀਕਾ 'ਚ ਓਵਰਡੋਜ਼ ਨਾਲ ਮੌਤਾਂ ਹੁੰਦੀਆਂ। ਇਹ ਕੋਈ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਨਸ਼ਾ ਆਇਆ। ਇਹ ਨਸ਼ਾ ਅਕਾਲੀ ਦਲ ਕਾਂਗਰਸ ਵਾਲਿਆਂ ਲੀਡਰਾਂ ਨੇ ਪ੍ਰਮੋਟ ਕੀਤਾ। ਜੇ ਕੋਈ ਸਮਗਲਰ ਫੜਿਆ ਜਾਣਾ ਤੇ ਪਿੱਛੇ ਐਮਐਲਏ ਮੰਤਰੀਆਂ ਦੇ ਫੋਨ ਜਾਣੇ ਐਸਐਸਪੀ ਨੂੰ ਵੀ ਇਹ ਸਾਡਾ ਵਰਕਰ ਹੈ, ਇਹ ਸਾਡਾ ਆਗੂ ਆ। ਹੁਣ ਬੜਾ ਘਟਿਆ ਵਾ, ਮੈਂ ਨਹੀਂ ਕਹਿੰਦਾ ਵੀ ਬਿਲਕੁਲ ਖਤਮ ਹੋ ਗਿਆ, ਅੱਗੇ ਨਾਲੋਂ ਬੜਾ ਘਟਿਆ ਆ। ਸਾਡਾ ਕੋਈ ਲੀਡਰ, ਸਾਡਾ ਕੋਈ ਆਗੂ, ਸਾਡਾ ਐਮਐਲਏ ਮੰਤਰੀ ਤੇ ਛੱਡੋ, ਸਾਡਾ ਕੋਈ ਚੇਅਰਮੈਨ ਜਾਂ ਕੋਈ ਸਾਡਾ ਪਿੰਡ ਦਾ ਵੀ ਸਪੋਰਟਰ ਹੋਵੇ, ਉਹਨੇ ਵੀ ਕਿਤੇ ਥਾਣੇ ਫੋਨ ਕੀਤਾ ਹੋਵੇ ਨਾ ਵੀ ਇਹ ਸਾਡਾ ਸਾਥੀ ਆ, ਤੇ ਅਸੀਂ ਸਿਆਸਤ ਛੱਡ ਦਾਂਗੇ। ਸਾਡਾ ਨਾ ਤੇ ਕੋਈ ਲੀਡਰ ਫੋਨ ਕਰਦਾ ਕਿਸੇ ਸਮਗਲਰ ਗੈਂਗਸਟਰ ਦੇ ਪਿੱਛੇ, ਤੇ ਨਾ ਕੋਈ ਸਾਡਾ ਐਮਐਲਏ ਮੰਤਰੀ, ਨਾ ਸਾਡੇ ਮੁੱਖ ਮੰਤਰੀ ਸਾਹਿਬ। ਮੁੱਖ ਮੰਤਰੀ ਸਾਹਿਬ ਵੱਲੋਂ ਸਿੱਧੀ ਨਸੀਹਤ ਹੈ ਡੀਜੀਪੀ, ਐਸਐਸਪੀ ਸਾਹਿਬਾਨਾਂ ਨੂੰ, ਡੀਆਈਜੀ ਸਾਹਿਬਾਨਾਂ ਨੂੰ ਕਿ ਜੇ ਕੋਈ ਗੈਂਗਸਟਰ ਜਾਂ ਕੋਈ ਸਮਗਲਰ ਦੇ ਪਿੱਛੇ ਸਾਡਾ ਆਗੂ ਵੀ ਫੋਨ ਕਰਦਾ, ਉਹ 'ਤੇ ਵੀ ਬੇਸ਼ੱਕ ਠੋਕ ਕੇ ਕਾਰਵਾਈ ਕਰੋ। ਤੇ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ।
ਸਰ, ਜਿੱਦਾਂ ਤੁਸੀਂ ਐਮਪੀ ਇਲੈਕਸ਼ਨ ਜਿੱਤ ਜਾਂਦੇ ਹੋ ਤੇ ਕੀ ਰਣਨੀਤੀ ਹੈਗੀ ਆ ਖਡੂਰ ਸਾਹਿਬ ਹਲਕੇ?
ਐਮਪੀ ਇਲੈਕਸ਼ਨ ਜਿੱਤਦੇ ਆ, ਸਭ ਤੋਂ ਵੱਡੀ ਲੋੜ ਤੇ ਇੰਡਸਟਰੀ ਦੀ ਆ, ਇੰਡਸਟਰੀ ਲੈ ਕੇ ਆਵਾਂਗੇ। ਫਿਰ ਸਾਡਾ ਨਾ ਦਰਿਆਈ ਏਰੀਆ ਬੜਾ, ਜਦੋਂ ਜ਼ਿਆਦੀ ਬਰਸਾਤ ਹੁੰਦੀ ਆ ਉਦੋਂ ਬੰਨਾਂ ਦੇ ਵਿੱਚ ਪਾਣੀ ਚੱਲਦਾ, ਉਹ ਵੀ ਬੰਨਾਂ ਦੇ ਵਿਚਲੀ ਜ਼ਮੀਨ ਵੀ ਮਾਰੀ ਗਈ ਤੇ ਜਿਹੜੀ ਬੰਨਾਂ ਵਿਚਲੀ ਜ਼ਮੀਨ ਉਹ ਵੀ ਕਿਸਾਨਾਂ ਦੀ ਮਾਲਕੀ ਆ। ਪਹਿਲੀ ਕੋਸ਼ਿਸ਼ ਤੇ ਉਹ ਵੀ ਉਹ ਜਿਹੜੀ ਜ਼ਮੀਨ ਆ ਉਹਨੂੰ ਸਰਕਾਰੀ ਤੌਰ ਤੇ ਐਕਵਾਇਰ ਕੀਤਾ ਜਾਵੇ, ਐਕਵਾਇਰ ਕਰਕੇ ਕਿਸਾਨਾਂ ਨੂੰ ਜੋ ਬਣਦਾ ਯੋਗ ਰਕਮ ਆ ਉਹ ਦਿੱਤੀ ਜਾਵੇ, ਤਾਂ ਜੋ ਕਿਸਾਨ ਪੱਧਰੇ ਥਾਂ ਤੇ ਆਪਦੀ ਜ਼ਮੀਨ ਖਰੀਦ ਸਕਣ, ਆਪਦੀ ਰੋਟੀ ਚਲਾ ਸਕਣ। ਫਿਰ ਜਿਹੜਾ ਮੁਆਵਜ਼ਾ ਮਿਲਦਾ ਸਿਰਫ ਇੱਕ 6800 ਰੁਪਈਆ ਸੈਂਟਰ ਦਿੰਦਾ, ਉਹ ਵੀ ਮੁਆਵਜ਼ਾ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ 50,000 ਰੁਪਈਆ, ਇੰਡੀਆ ਅਲਾਇੰਸ ਦੀ ਸਰਕਾਰ ਬਣਦੇ ਹੋਏ ਮੁੱਦੇ ਜਿਹੜੇ ਆ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਘੱਟੋ ਘੱਟ 50,000 ਰੁਪਈਆ ਮੁਆਵਜ਼ਾ ਕਿਸਾਨਾਂ ਨੂੰ ਦਵਾਵਾਂਗੇ। ਨੁਕਸਾਨ ਤੇ ਹੋ ਜਾਂਦਾ ਲੱਖਾਂ 'ਚ, ਪਰ ਫਿਰ ਵੀ ਕੁਝ ਨਾ ਕੁਝ ਤੇ ਕਿਸਾਨ ਦੀ ਮਦਦ ਹੋ ਜੂਗੀ ਨਾ। ਉਹਦੇ ਬਾਅਦ ਜਿਹੜੀ ਤਾਰੋਂ ਪਾਰਲੀ ਜ਼ਮੀਨ ਆ, ਉਹਦੇ ਲਈ ਆਉਂਦਾ ਸਿਰਫ 10,000 ਰੁਪਈਆ ਮੁਆਵਜ਼ਾ ਸਾਲ ਦਾ। ਉਹ ਵੀ ਮੁਆਵਜ਼ਾ 50,000 ਘੱਟ ਤੋਂ ਘੱਟ ਕਰਾਵਾਂਗੇ, ਤਾਂ ਜੋ ਕਿਸਾਨਾਂ ਦੀ ਆਰਥਿਕ ਮਦਦ ਹੋ ਸਕੇ ਤੇ ਸਾਡੇ ਕਿਸਾਨ ਉੱਠ ਸਕਣ। ਸਾਡੇ ਕਿਸਾਨਾਂ ਦੀ ਬੜੀ ਇਸ ਵੇਲੇ ਹਾਲਤ ਪਤਲੀ ਆ, ਕਿਉਂਕਿ ਹੜ੍ਹਾਂ ਨਾਲ ਵੀ ਬੜਾ ਨੁਕਸਾਨ ਹੋਇਆ। ਤਾਰੋਂ ਪਾਰਲੇ ਕਿਸਾਨਾਂ ਨੂੰ ਵੀ ਜਿਹੜਾ ਫੌਜ ਆ ਕੁਝ ਘੰਟੇ ਜਾਣ ਦਿੰਦੀ ਆ ਤਾਰੋਂ ਪਾਰ, ਤੇ ਉਹਦੇ ਕਰਕੇ ਖੇਤੀ ਵੀ ਉਹ ਜਿਹੜੀ ਆ ਨਿਘਾਰ ਵੱਲੇ ਜਾ ਰਹੀ, ਜਿਹੜੀ ਤਾਰੋਂ ਪਾਰਲੀ ਆ ਉਹਦਾ ਝਾੜ ਵੀ ਘੱਟ ਨਿਕਲਦਾ। ਕੁਝ ਘੰਟੇ ਹੀ ਹਫ਼ਤੇ ਦੇ ਵਿੱਚ ਤਾਰੋਂ ਪਾਰ ਜਾਣ ਦਿੱਤਾ ਜਾਂਦਾ। ਉਹ ਵੀ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ, ਉਹਨਾਂ ਪਰਿਵਾਰਾਂ ਲਈ ਦਿਨ ਰਾਤ ਕੰਮ ਕਰਾਂਗੇ। ਤੇ ਜਿਹੜੇ ਸਾਡੇ ਐਸਸੀ ਤੇ ਬੀਸੀ ਪਰਿਵਾਰ ਨੇ, ਜਿਹੜੇ ਮਜ਼ਦੂਰੀ ਕਰਦੇ ਇਹਨਾਂ ਜ਼ਮੀਨਾਂ 'ਚ, ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਆ ਜਾਂ ਤਾਰੋਂ ਪਾਰਲੀ ਜ਼ਮੀਨ ਆ, ਉਹਨਾਂ ਜ਼ਮੀਨਾਂ 'ਚ ਸਾਡੇ ਮਜ਼ਦੂਰਾਂ ਦੀ ਮਜ਼ਦੂਰੀ ਵੀ ਖਤਮ ਹੋ ਜਾਂਦੀ। ਜੋ ਹੜ੍ਹ ਆਉਂਦਾ, ਫਸਲ ਬਰਬਾਦ ਹੋ ਗਈ ਤੇ ਮਜ਼ਦੂਰੀ ਖਤਮ ਹੋ ਗਈ। ਐਸਸੀ ਤੇ ਬੀਸੀ ਮਜ਼ਦੂਰ ਪਰਿਵਾਰਾਂ ਲਈ ਵੀ ਕੋਈ ਪੱਕੀ ਪੈਨਸ਼ਨ ਦਾ ਇੰਤਜ਼ਾਮ ਕਰਾਂਗੇ ਸੈਂਟਰ ਵੱਲੋਂ, ਜਿਹੜਾ ਕਿ 18 ਸਾਲ ਤੋਂ ਵੱਧ ਉਮਰ ਦੀਆਂ ਸਾਡੀਆਂ ਭੈਣਾਂ ਜਾਂ ਸਾਡੇ ਭਰਾ ਨੌਜਵਾਨ ਜਾਂ ਬਜ਼ੁਰਗ ਨੇ ਜਿਹੜੇ ਕੰਮ ਕਰ ਸਕਦੇ, ਉਹਨਾਂ ਦੀ ਮਹੀਨੇ ਦਾ ਕੋਈ 3-4 ਹਜ਼ਾਰ ਰੁਪਈਆ ਪੱਕੀ ਪੈਨਸ਼ਨ ਲੱਗੇ, ਤਾਂ ਜੋ ਉਹਨਾਂ ਪਰਿਵਾਰਾਂ ਦਾ ਚੁੱਲ੍ਹਾ, ਉਹਨਾਂ ਪਰਿਵਾਰਾਂ ਦੀ ਰੋਟੀ ਚੱਲ ਸਕੇ।
ਜਿੱਦਾਂ ਸਰ ਕਹਿੰਦੇ ਕਿ ਇਹ ਪੰਥਕ ਸੀਟ ਹੈਗੀ ਆ, ਇਹ ਪੰਥਕ ਸੀਟ ਆ, ਕੁਲਬੀਰ ਸਿੰਘ ਜੀਰਾ ਜੀ ਕਹਿ ਰਹੇ ਮੈਂ ਪੰਥਕ ਹਾਂ, ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਮੈਂ ਪੰਥਕ ਹਾਂ, ਅੰਮ੍ਰਿਤਪਾਲ ਸਿੰਘ ਕਹਿ ਰਿਹਾ ਮੈਂ ਪੰਥਕ ਹਾਂ। ਇਹ ਪੰਥਕ ਸੀਟ ਆ ਤੇ ਇਹਦੇ ਬਾਰੇ ਕੀ ਕਹਿਣਾ?
ਇਹ ਵੇਖਿਓ, ਇਹ ਸਾਰੇ ਪੰਥਕ ਰਹਿ ਜਾਣੇ ਆ ਜਿਹੜੇ ਆਪਣੇ ਆਪ ਨੂੰ ਬਣਾਈ ਫਿਰਦੇ ਆ। ਬਾਬਾ ਕਿਰਪਾ ਕਰੇ, ਆਮ ਆਦਮੀ ਪਾਰਟੀ ਨੂੰ ਪੰਥਕ ਹਲਕਾ ਮਿਲੂਗਾ, ਵੋਟਾਂ ਪਾਊਗਾ। ਲਾਲਜੀਤ ਭੁੱਲਰ ਨੂੰ ਪੁੱਤ ਆਪਦਾ ਬਣਾ ਕੇ, ਆਪਦਾ ਛੋਟਾ ਭਰਾ ਬਣਾ ਕੇ ਲੋਕ ਮੌਕਾ ਦੇਣਗੇ ਸੇਵਾ ਦਾ, ਤੇ ਪ੍ਰਮਾਤਮਾ ਕਿਰਪਾ ਕਰੇ ਲੋਕ ਸਭਾ 'ਚ ਲੋਕ ਆਪਦੇ ਪੁੱਤ ਨੂੰ ਦਾਸ ਲਾਲਜੀਤ ਸਿੰਘ ਭੁੱਲਰ ਨੂੰ ਭੇਜਣਗੇ। ਲੋਕ ਪੰਥਕ ਨੇ, ਹਲਕਾ ਪੰਥਕ ਆ, ਪਰ ਇਹਨਾਂ ਪੰਥ ਵਾਲੇ ਕੰਮ ਨਹੀਂ ਨਾ ਕੀਤੇ। ਇਹ ਨਹੀਂ ਹੁੰਦਾ ਵੀ ਜੇ ਕਿਸੇ ਨੇ ਕੋਈ ਦਾੜ੍ਹਾ ਰੱਖਿਆ ਤੇ ਉਹ ਪੰਥਕ ਬਣ ਜਾਂਦਾ। ਪੰਥਕ ਹੁੰਦੀ ਬੰਦੇ ਦੀ ਸੋਚ, ਜਿਹੜਾ ਚੰਗੇ ਕੰਮ ਕਰੇ ਉਹ ਪੰਥਕ ਹੁੰਦਾ, ਜਿਹੜਾ ਲੋਕਾਂ ਲਈ ਰਾਤ ਦਿਨ ਕੰਮ ਕਰੇ ਉਹ ਪੰਥਕ ਹੁੰਦਾ। ਹੁਣ ਜਦੋਂ ਹੜ੍ਹ ਆਏ ਆ, ਇਹ ਪੰਥਕ ਕਿੱਥੇ ਰਹੇ ਆ? ਲਾਲਜੀਤ ਭੁੱਲਰ ਤੇ ਮੋਢਿਆਂ ਤੇ ਤੋੜੇ ਚੁੱਕ ਕੇ ਬੰਨ੍ਹ ਬੰਨ੍ਹਣ ਲਈ ਸੇਵਾ ਵੀ ਕਰਦਾ ਰਿਹਾ। ਲਾਲਜੀਤ ਭੁੱਲਰ ਲੋਕਾਂ ਨੂੰ ਚੋਕਰ, ਫੀਡ, ਲੋਕਾਂ ਦੇ ਡੰਗਰਾਂ ਵਾਸਤੇ ਹਰਿਆ ਚਾਰਾ, ਸੁੱਕਾ ਚਾਰਾ, ਲਾਲਜੀਤ ਭੁੱਲਰ ਲੋਕਾਂ ਦੇ ਘਰਾਂ ਵਾਸਤੇ।